ਹਾਂਜੀ ਦੋਸਤੋ, ਪਤਾ ਨਹੀਂ ਉਹ ਕੌਣ ਲੋਕ ਹੈ ਜਿਹੜੇ ਇਹ ਕਹਿ ਰਹੇ ਨੇ ਕਿ ਪੰਜਾਬ ਤਰੱਕੀ ਨਹੀਂ ਕਰ ਰਿਹਾ। ਦੇਖੋ, ਪੰਜਾਬ ਦੇ ਵਿੱਚ 12,581 ਪਿੰਡ ਨੇ, ਠੀਕ ਹੈ ਜੀ, ਤੇ ਡੇਰੇ ਹੈਗੇ ਨੇ 1,13,831, ਤੇ ਗੁਰਦੁਆਰੇ ਹੈਗੇ ਆ 50,324। ਤੇ ਜੇ ਆਪਾਂ ਸਕੂਲਾਂ ਦੀ ਗਿਣਤੀ ਕਰੀਏ ਤੇ ਸਕੂਲ ਹੈਗੇ ਜੀ 1113। ਰਹੀ ਗੱਲ ਹਸਪਤਾਲਾਂ ਦੀ, ਉਹ ਹੈਗੇ ਜੀ 147। ਤੇ ਮੈਨੂੰ ਸਮਝ ਨਹੀਂ ਆਉਂਦੀ, ਕਿਹਨੂੰ ਤਰੱਕੀ ਕਹਿੰਦੇ ਹੋ ਤੁਸੀਂ? ਯਾਰ, ਹੋ ਤੇ ਰਹੀ ਆ ਤਰੱਕੀ। 1,13,831 ਡੇਰੇ ਹੈ ਤੇ ਹੈ ਨੇ ਪੰਜਾਬ 'ਚ, ਤੇ 50,000 ਤੋਂ ਵੱਧ ਗੁਰਦੁਆਰੇ, ਤੇ ਸਕੂਲ ਤੇ 1100 ਕੁਛ ਸਕੂਲ ਨੇ ਤੇ 147 ਹਸਪੀਟਲ ਨੇ। ਕਿਸ ਚੀਜ਼ ਦੀ ਲੋੜ ਆ? ਮੈਨੂੰ ਤਾਂ ਸਮਝ ਨਹੀਂ ਆ ਰਹੀ ਤੁਹਾਡੀ ਕੁਛ। ਕੀ ਖਿਆਲ ਆ? ਜੇ ਗੱਲ ਸਮਝ ਆਉਂਦੀ ਆ ਤੇ ਜਾਂ ਜਿਹਨਾਂ ਨੂੰ ਆ ਚੁੱਕੀ ਆ, ਲਾਈਕ ਕਰੋ ਤੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।